ਮੌਜੂਦਾ ਸਮੇਂ ਵਿੱਚ ਦਸ ਹਜ਼ਾਰ ਤੋਂ ਜ਼ਿਆਦਾ ਟ੍ਰੇਨਾਂ ਦੇ ਵਿੱਚ ਰੋਜ਼ਾਨਾ ਕਰੀਬ ਦੋ ਕਰੋੜ ਯਾਤਰੀ ਸਫ਼ਰ ਕਰਦੇ ਹਨ। ਇਹਨਾਂ ਵਿੱਚ ਵੱਡੀ ਗਿਣਤੀ ਦੇ ਵਿੱਚ ਔਰਤਾਂ ਵੀ ਸ਼ਾਮਲ ਹਨ। ਚੈੱਕ-ਇਨ ਦੌਰਾਨ ਟਿਕਟ ਤੋਂ ਬਿਨਾਂ ਯਾਤਰਾ ਕਰਨ ਉੱਤੇ ਜੁਰਮਾਨਾ ਵੀ ਵਸੂਲਿਆ ਜਾਂਦਾ ਹੈ। ਜੁਰਮਾਨਾ ਨਾ ਦੇਣ ਵਾਲੇ ਯਾਤਰੀਆਂ ਨੂੰ ਜਿੱਥੇ ਵੀ ਟ੍ਰੇਨ ਰੁਕਦੀ ਹੈ, ਥੱਲੇ ਉਤਾਰ ਦਿੱਤਾ ਜਾਂਦਾ ਹੈ। ਰਾਤ ਹੋਵੇ ਜਾਂ ਦਿਨ, ਟੀਟੀ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਸ ਦੇ ਨਾਲ ਹੀ ਭਾਰਤੀ ਰੇਲਵੇ ਮੈਨੂਅਲ ਦੇ ਅਨੁਸਾਰ ਟੀਟੀ ਔਰਤਾਂ ਦੇ ਮਾਮਲੇ ਵਿੱਚ ਅਜਿਹਾ ਨਹੀਂ ਕਰ ਸਕਦਾ। ਰੇਲਵੇ ਮੈਨੂਅਲ ਮੁਤਾਬਿਕ ਜੇਕਰ ਕੋਈ ਮਹਿਲਾ ਚੈਕਿੰਗ ਦੌਰਾਨ ਇਕੱਲੀ ਹੈ ਤੇ ਉਸ ਦੇ ਕੋਲ ਟਿਕਟ ਨਹੀਂ ਹੈ, ਉਸ ਨੂੰ ਕਦੇ ਵੀ ਮਰਦਾਂ ਵਾਂਗ ਕਿਤੇ ਵੀ ਨਹੀਂ ਉਤਾਰਿਆ ਜਾ ਸਕਦਾ। ਰੇਲਵੇ ਮੈਨੂਅਲ ਮੁਤਾਬਿਕ ਬਿਨਾਂ ਟਿਕਟ ਦੇ ਇਕੱਲੀ ਔਰਤ ਨੂੰ ਸ਼ਾਮ ਜਾਂ ਰਾਤ ਨੂੰ ਕਿਸੇ ਵੀ ਸੁਨਸਾਨ ਸਟੇਸ਼ਨ ਉੱਤੇ ਨਹੀਂ ਉਤਾਰਿਆ ਜਾ ਸਕਦਾ। ਇਸ ਤੋਂ ਇਲਾਵਾ ਦਿਨ ਵੇਲੇ ਵੀ ਕਿਸੇ ਨੂੰ ਅਜਿਹੇ ਸਟੇਸ਼ਨ ਉੱਤੇ ਨਹੀਂ ਉਤਾਰਿਆ ਜਾ ਸਕਦਾ ਜਿੱਥੇ ਔਰਤਾਂ ਦੀ ਸੁਰੱਖਿਆ ਨੂੰ ਕਿਸੇ ਤਰ੍ਹਾਂ ਦਾ ਖਤਰਾ ਹੋਵੇ। ਜੇਕਰ ਟੀਟੀ ਔਰਤ ਨੂੰ ਅਜਿਹੇ ਸਟੇਸ਼ਨ ਉੱਤੇ ਉਤਾਰ ਦਿੰਦਾ ਹੈ, ਤਾਂ ਵੀ ਆਰਪੀਐਫ ਅਤੇ ਜੀਆਰਪੀ ਦੇ ਕਰਮਚਾਰੀ ਉਸ ਨੂੰ ਸੁਰੱਖਿਅਤ ਥਾਂ ਤੇ ਲੈ ਜਾਣਗੇ। ਜੇਕਰ ਟੀਟੀ ਕਿਸੇ ਔਰਤ ਨੂੰ ਉਪਰੋਕਤ ਹਾਲਾਤਾਂ ਵਿੱਚ ਹੇਠਾਂ ਉਤਾਰ ਦਿੰਦਾ ਹੈ, ਤਾਂ ਉਹ ਇੱਕ ਸੌ ਉਨਤਾਲੀ ਉੱਤੇ ਸ਼ਿਕਾਇਤ ਕਰ ਸਕਦੀ ਹੈ। ਜੇਕਰ ਤੁਸੀਂ ਆਪਣੇ ਮੋਬਾਈਲ ਤੋਂ ਐਸਐਮਐਸ ਰਾਹੀਂ ਸ਼ਿਕਾਇਤ ਦਰਜ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਨੌਂ ਇੱਕ ਨੌਂ ਸੱਤ ਇੱਕ ਸੱਤ ਛੇ ਅੱਠ ਜ਼ੀਰੋ ਨੌਂ ਅੱਠ ਦੋ ਉੱਤੇ ਸ਼ਿਕਾਇਤ ਵੀ ਭੇਜ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਰੇਲਵੇ ਦੀ ਈਮੇਲ ਆਈਡੀ ਉੱਤੇ ਵੀ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ।